ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇੱਕ ਐਸੇ ਬੰਦੇ ਦੇ ਬਾਰੇ ਵਿਚਾਰ ਕਰਨ ਲੱਗੇ ਆ ਜਿਹੜਾ ਬੰਦਾ ਖਾਂਦਾ ਤੇ ਗੁਰੂ ਦਾ ਵਾ, ਹੈ ਵੀ ਗੁਰੂ ਘਰ ਦਾ ਢਾਡੀ ਆ, ਖਾਂਦਾ ਗੁਰੂ ਦਾ ਵਾ ਤੇ ਸਪੋਰਟ ਡੇਰਿਆਂ ਨੂੰ ਕਰਦਾ ਵਾ। ਕਿਹੜੇ ਡੇਰਿਆਂ ਨੂੰ? ਜਿਹੜੇ ਡੇਰਿਆਂ ਨੇ ਸਿੱਖੀ ਨੂੰ ਢਾਹ ਲਾਈ, ਜਿਹੜੇ ਡੇਰਿਆਂ ਨੇ ਗੁਰੂ ਗ੍ਰੰਥ ਸਾਹਿਬ ਦਾ ਸ਼ਰੀਕਾ ਕੀਤਾ, ਸਪੋਰਟ ਉਹਨਾਂ ਦੀ ਕਰਦਾ ਉਹ ਬੰਦਾ। ਨਾਂ ਸਮਝ ਗਏ ਹੋਵੋਗੇ, ਨਾਂ ਲੈਣ ਦੀ ਲੋੜ ਨਹੀਂ ਆ, ਭਾਈ ਮਾਨ ਸਿੰਘ ਅਕਾਲੀ। ਬਹੁਤ ਵਾਰ ਮੈਂ ਇਹਨਾਂ ਦੇ ਹੱਕ ਦੇ ਵਿੱਚ ਬੋਲਿਆ ਵਾਂ। ਜਦੋਂ ਕੁੱਲੜ ਪੀਜੇ ਵਾਲਿਆਂ ਨਾਲ ਵਿਵਾਦ ਹੋਇਆ ਸੀ, ਸਾਰਿਆਂ ਨੂੰ ਪਤਾ ਤੁਹਾਨੂੰ ਵੀ ਕੁੱਲੜ ਪੀਜੇ ਵਾਲੇ ਕਿਵੇਂ ਗੰਦ ਪਾ ਰਹੇ ਸੀ। ਉਹਨਾਂ ਦੀ ਵੀਡੀਓ ਵਾਇਰਲ ਹੋਈ। ਵੀਡੀਓ ਵਾਇਰਲ ਹੋਣ ਤੋਂ ਬਾਅਦ ਉਹਨਾਂ ਨੇ ਮਾਫੀ ਮੰਗਣ ਦੀ ਬਜਾਏ ਦੁਬਾਰਾ ਉਹਨਾਂ ਨੂੰ ਪਤਾ ਲੱਗ ਗਿਆ ਅਸੀਂ ਫੇਮਸ ਹੋ ਗਏ ਆ, ਉਹਨਾਂ ਨੇ ਦੁਬਾਰਾ ਗੰਦ ਪਾਉਣਾ ਉਸੇ ਤਰ੍ਹਾਂ ਸ਼ੁਰੂ ਕਰਤਾ। ਸਾਡੇ ਇਸ ਢਾਡੀ ਸਿੰਘ ਨੇ ਜਾ ਕੇ ਉਹਨਾਂ ਨੂੰ ਠੱਲ ਪਾਈ, ਬੜਾ ਸ਼ਲਾਘਾਯੋਗ ਕਦਮ ਚੁੱਕਿਆ ਤੇ ਅਸੀਂ ਇਹਨਾਂ ਦੇ ਹੱਕ ਦੇ ਵਿੱਚ ਵੀ ਭੁਗਤੇ, ਹੱਕ ਦੇ ਵਿੱਚ ਵੀ ਬੋਲੇ। ਸ਼ਲਾਘਾਯੋਗ ਕਦਮ ਸੀਗਾ ਕਿ ਜਿੱਥੇ ਉਹ ਗੰਦ ਪਾ ਰਹੇ ਸੀ। ਉਪਰੰਤ ਬੰਟੀ ਬਾਬਾ ਸਿਰ ਫੇਰਦਾ ਸੀ, ਪਖੰਡ ਕਰਦਾ ਸੀ, ਲੋਕਾਂ ਨੂੰ ਵਹਿਮਾਂ ਭਰਮਾਂ ਦੇ ਵਿੱਚ ਪਾਉਂਦਾ ਸੀ, ਪੁੱਛਾਂ ਦਿੰਦਾ ਸੀ ਤੇ ਉਹ ਪੁੱਛਾਂ ਦੇਣ ਵਾਲੇ ਬੰਟੀ ਬਾਬੇ ਨੂੰ ਵੀ ਸਾਡੇ ਢਾਡੀ ਸਿੰਘ ਨੇ ਠੱਲ ਪਾਈ। ਉਹਦੇ ਕੋਲ ਗਏ, ਜਾ ਕੇ ਵਿਚਾਰ ਕੀਤੀ, ਵਿਵਾਦ ਹੋਇਆ ਤੇ ਅਸੀਂ ਵੀ ਇਹ ਸੋਚਿਆ ਵੀ ਆਹ ਹੁਣ ਸਾਡੀ ਕੌਮ ਨੂੰ ਇੱਕ ਯੋਧਾ ਟੱਕਰਿਆ ਵਾ, ਐਸਾ ਯੋਧਾ ਜਿਹੜਾ ਸਾਰੇ ਪਖੰਡਵਾਦ ਨੂੰ ਤੇ ਜਾਂ ਜਿੰਨੇ ਵੀ ਸੋਸ਼ਲ ਮੀਡੀਆ ਦੇ ਉੱਤੇ ਗੰਦ ਪਾ ਰਹੇ ਆ ਉਹਨਾਂ ਨੂੰ ਖਦੇੜ ਕੇ ਪੰਜਾਬ ਦੀ ਧਰਤੀ ਤੋਂ ਬਾਹਰ ਕੱਢ ਦੇਗਾ। ਬੜੀ ਆਸ ਸੀਗੀ ਸਾਨੂੰ ਇਹਦੇ ਉੱਤੇ, ਪਰ ਦੁੱਖ ਉਦੋਂ ਲੱਗਾ ਜਦੋਂ ਖਾਣਾ ਗੁਰੂ ਦਾ ਤੇ ਸਮਰਥਕ ਬਣ ਜਾਣਾ ਡੇਰੇਦਾਰਾਂ ਦਾ। ਉਸ ਤੋਂ ਪਹਿਲਾਂ ਮੈਂ ਇੱਕ ਛੋਟੀ ਜਿਹੀ ਉਦਾਹਰਨ ਦੇ ਦੇਵਾਂ। ਇੱਕ ਬੰਦਾ ਕਿਤੇ ਇੱਕ ਥਾਂ ਤੇ ਬੈਠ ਕੇ ਸ਼ਰਾਬ ਪੀ ਰਿਹਾ ਸੀ, ਦੂਜਾ ਬੰਦਾ ਉਹਦੇ ਕੋਲ ਆਇਆ, ਆਂਦਾ ਓਏ ਕੀ ਕਰ ਰਿਹਾ ਵਾ? ਆਂਦਾ ਸ਼ਰਾਬ ਪੀ ਰਿਹਾ, ਪੈਗ ਲਾ ਰਿਹਾ। ਆਂਦਾ ਨਾ ਸ਼ਰਾਬ ਨਹੀਂ ਪੀਣੀ। ਆਂਦਾ ਜੀ ਕਿਉਂ? ਆਂਦਾ ਘਰ ਯਾੜਦੀ ਆ, ਲੈ ਇੱਧਰ ਫੜਾ ਬੋਤਲ। ਉਹਨੇ ਬੋਤਲ ਖੋਲੀ, ਉਹ ਜਿਹੜੇ ਤਰੀਕੇ ਨਾਲ ਖੋਈ ਨਾ ਬੰਦੇ ਨੇ, ਉਹ ਪਹਿਲੇ ਬੰਦੇ ਨੂੰ ਲੱਗਾ ਵੀ ਖਰੇ ਬੋਤਲ ਫੜ ਕੇ ਤੋੜ ਦੂਗਾ, ਪਰ ਉਹਨੇ ਬੋਤਲ ਫੜੀ ਆਪਣੇ ਮੂੰਹ ਨੂੰ ਲਾ ਲਈ। ਕਹਿਣ ਤੋਂ ਭਾਵ ਸਮਝੇ ਗੱਲ ਮੇਰੀ ਵੀ ਜੇ ਕੁੱਲੜ ਪੀਜੇ ਵਾਲੇ ਗੰਦ ਪਾ ਰਹੇ ਸੀ ਉਹਨਾਂ ਨੂੰ ਜਾ ਕੇ ਰੋਕਣ ਬਹਿ ਗਏ ਆਪਾਂ ਵੀ ਤੁਸੀਂ ਗੰਦ ਪਾ ਰਹੇ ਹੋ, ਤੇ ਸਵਾਲ ਇਹ ਪੈਦਾ ਹੁੰਦਾ ਜੇਕਰ ਉਹ ਸਰੀਰ ਦਾ ਗੰਦ ਪਾ ਰਹੇ ਸੀ ਤੇ ਭਾਈ ਮਾਨ ਸਿੰਘ ਜੀ ਆਪਾਂ ਵੀ ਤੇ ਜ਼ਬਾਨ ਦਾ ਗੰਦ ਪਾ ਹੀ ਰਹੇ ਹਾਂ। ਗੰਦ ਤੇ ਗੰਦ ਆ, ਉਹ ਗੰਦ ਚਾਹੇ ਸਰੀਰ ਦਾ ਪ੍ਰਦਰਸ਼ਨ ਕਰਕੇ ਪਾ ਲਓ ਜਾਂ ਜ਼ਬਾਨ ਦਾ ਪ੍ਰਦਰਸ਼ਨ ਕਰਕੇ ਪਾ ਲਓ, ਗੰਦ ਤੇ ਗੰਦ ਹੀ ਹੈ। ਕਿੰਨੀਆਂ ਵੀਡੀਓ ਇਹਨਾਂ ਦੀਆਂ ਆਈਆਂ, ਡੇਰਿਆਂ ਨੂੰ ਪ੍ਰਮੋਟ ਕੀਤਾ। ਇੱਕ ਬੀਬੀ ਆ, ਨਚਾਰ ਆ, ਨੈਂਸੀ ਗਰੇਵਾਲ, ਡਾਂਸ ਕਰਦੀ ਹੈ, ਵਿਦੇਸ਼ ਦੇ ਵਿੱਚ ਬੈਠੀ, ਕੈਨੇਡਾ ਦੇ ਵਿੱਚ। ਉਸ ਬੀਬੀ ਨੇ ਕਿਤੇ ਢਾਡੀ ਮਾਨ ਸਿੰਘ ਬਾਰੇ ਬੋਲਤਾ ਸੀਗਾ ਕਿ ਜਿਹੜੇ ਨਿਹੰਗ ਸਿੰਘ ਆ, ਉਹ ਕਹਿੰਦੀ ਵੀ ਇਹਨਾਂ ਦੇ ਵਿੱਚੋਂ ਇਦਾਂ ਮਤਲਬ ਬਦਬੂ ਆਉਂਦੀ, ਮੁਸ਼ਕ ਆਉਂਦਾ ਵਾ। ਤੇ ਪਹਿਲੀ ਗੱਲ, ਜੇ ਉਸ ਬੀਬੀ ਨੇ ਢਾਡੀ ਮਾਨ ਸਿੰਘ ਬਾਰੇ ਬੋਲਿਆ ਤੇ ਢਾਡੀ ਮਾਨ ਸਿੰਘ ਦੀ ਅਸੀਂ ਬਹਾਦਰੀ ਇਸ ਗੱਲ 'ਚ ਸਮਝਦੇ ਹਾਂ ਵੀ ਰਿਪਲਾਈ ਨਾ ਕਰਦੇ, ਇਗਨੋਰ ਕਰਦੇ। ਇਗਨੋਰ ਕਰਦੇ ਇਹਨਾਂ ਦਾ ਆਪਣਾ ਕਿਰਦਾਰ ਉੱਚਾ ਹੁੰਦਾ ਵੀ ਨਹੀਂ ਇਗਨੋਰ ਕਰਤਾ। ਪਰ ਢਾਡੀ ਮਾਨ ਸਿੰਘ ਨੇ ਜੇ ਰਿਪਲਾਈ ਦਿੱਤਾ ਤੇ ਰਿਪਲਾਈ ਦੇਣ ਦੇ ਵਿੱਚ ਇਸ ਤਰ੍ਹਾਂ ਵੀ ਕਹਿ ਸਕਦੇ ਸੀ ਕਿ ਬੀਬੀ ਜੀ, ਭੈਣ, ਅਸੀਂ ਗੁਰੂ ਘਰ ਦੇ ਬੁਲਾਰੇ ਹਾਂ, ਅਸੀਂ ਗੁਰੂ ਘਰ ਦੇ ਢਾਡੀ ਹਾਂ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਅਸੀਂ ਰੋਜ਼ ਸੰਗਤਾਂ ਦੇ ਵਿੱਚ ਵਿਚਰਨਾ ਹੁੰਦਾ ਵਾ ਤੇ ਇਦਾਂ ਨਹੀਂ ਹੋ ਸਕਦਾ ਵੀ ਸਾਡੇ ਕੋਲੋਂ ਇਦਾਂ ਦੀ ਬਦਬੂ ਆਵੇ। ਇਹ ਸਪਸ਼ਟੀਕਰਨ ਦੇ ਸਕਦੇ ਸੀ। ਇਹ ਸਪਸ਼ਟੀਕਰਨ ਦੇ ਕੇ ਕਹਿੰਦੇ ਵੀ ਸਾਡੇ ਕੋਲ ਬਦਬੂ ਨਹੀਂ ਆ ਸਕਦੀ, ਅਸੀਂ ਗੁਰੂ ਘਰ ਦੇ ਢਾਡੀ ਹਾਂ, ਇਸ਼ਨਾਨ ਅੰਮ੍ਰਿਤ ਵੇਲੇ ਕਰਦੇ ਹਾਂ, ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਸੋਹਣੇ ਪਰਫਿਊਮ ਵਰਤਦੇ ਹਾਂ, ਬੀਬੀ ਜੀ ਇਹ ਤੁਹਾਡੇ ਮੂੰਹੋਂ ਗੱਲ ਸ਼ੋਭਦੀ ਨਹੀਂ ਆ, ਇਦਾਂ ਕਹਿ ਸਕਦੇ ਸੀ। ਪਰ ਗਾੜੀਓਂ ਸਪਸ਼ਟੀਕਰਨ ਕੀ ਦਿੱਤਾ? ਸਪਸ਼ਟੀਕਰਨ ਇਹ ਦਿੱਤਾ ਸਾਡੇ ਢਾਡੀ ਨੇ ਵੀ ਇੱਕ ਰਾਤ ਆਂਦਾ ਮੇਰੇ ਨਾਲ ਕੱਢ ਕੇ ਵੇਖ। ਸਵਾਲ ਇਹ ਪੈਦਾ ਹੁੰਦਾ ਵਾ ਯਾਰ, ਐਡਾ ਵੱਡਾ ਕੌਮ ਦਾ ਮਹਾਨ ਢਾਡੀ ਹੋਵੇ ਤੇ ਇੱਕ ਨਚਾਰ ਨੂੰ, ਭਾਵੇਂ ਠੀਕ ਆ ਉਹ ਜਿੱਦਾਂ ਨਚਾਰ ਆ, ਕੁਝ ਵੀ ਕਰਦੀ ਹੋਵੇ, ਇੱਕ ਔਰਤ ਆ, ਇੱਕ ਔਰਤ ਦੇ ਪ੍ਰਤੀ ਇਹ ਸ਼ਬਦਾਵਲੀ ਨਹੀਂ ਸ਼ੋਭਦੀ। ਚੈਲੰਜ ਕਰ ਸਕਦੇ ਹੋ ਤੁਸੀਂ ਵੀ ਨੈਂਸੀ ਗਰੇਵਾਲ ਬੀਬੀ ਆ ਸਾਡਾ ਕੰਟੈਕਟ ਨੰਬਰ ਲਓ, ਲਾਈਵ ਤੁਸੀਂ ਹੋ ਜਾਓ, ਇਧਰੋਂ ਅਸੀਂ ਲਾਈਵ ਹੋ ਜਾਂਦੇ ਆ, ਬੈਠ ਕੇ ਡਿਬੇਟ ਕਰ ਲਓ। ਸੰਤ ਭਿੰਡਰਾਂ ਵਾਲੇ ਬਾਰੇ ਬੋਲਦੇ ਹੋ, ਬੈਠ ਕੇ ਵਿਚਾਰ ਕਰ ਲਓ, ਤੇ ਸਗੋਂ ਢਾਡੀ ਮਾਨ ਸਿੰਘ ਦਾ ਕਿਰਦਾਰ ਹੋਰ ਉੱਚਾ ਹੁੰਦਾ। ਮੈਂ ਇਹ ਨਹੀਂ ਕਹਿ ਰਿਹਾ ਵੀ ਕੁੱਲੜ ਪੀਜੇ ਵਾਲੇ ਸਹੀ ਸੀਗੇ ਨਾ, ਉਹ ਵੀ ਗਲਤ ਸੀ। ਮੈਂ ਇਹ ਨਹੀਂ ਕਹਿ ਰਿਹਾ ਵੀ ਨੈਂਸੀ ਗਰੇਵਾਲ ਸਹੀ ਸੀ, ਉਹ ਵੀ ਗਲਤ ਆ, ਨੈਂਸੀ ਗਰੇਵਾਲ ਵੀ ਗਲਤ ਆ। ਪਰ ਜਿੱਥੇ ਸ਼ਬਦਾਵਲੀ ਇਦਾਂ ਦੀ ਵਰਤੀ ਜਾਣੀ ਵੀ ਇੱਕ ਰਾਤ ਕੱਢ ਕੇ ਵੇਖ ਮੇਰੇ ਨਾਲ, ਕੀ ਲੱਗਦਾ ਇਹ ਸ਼ਬਦਾਵਲੀ ਇੱਕ ਗੁਰੂ ਘਰ ਦੇ ਪ੍ਰਚਾਰਕ ਤੇ ਸ਼ੋਭਾ ਦਿੰਦੀ ਹੈ? ਇੱਕ ਗੁਰੂ ਘਰ ਦਾ ਢਾਡੀ ਹੋਵੇ, ਇੱਕ ਗੁਰੂ ਘਰ ਦਾ ਬੁਲਾਰਾ ਹੋਵੇ ਤੇ ਕੀ ਕਰਦਾ ਹੋਵੇ? ਡੇਰਿਆਂ ਨੂੰ ਪ੍ਰਮੋਟ ਕਰਦਾ ਹੋਵੇ, ਦੂਜੇ ਬੰਨੇ ਮੇਰੇ ਵਰਗਿਆਂ ਦਾ ਜ਼ੋਰ ਲੱਗਾ ਹੋਵੇ ਵੀ ਡੇਰਿਆਂ ਤੇ ਨਾ ਜਾਓ। ਤੇ ਸਵਾਲ ਇਹ ਪੈਦਾ ਹੁੰਦਾ ਵਾ ਯਾਰ ਸਾਨੂੰ ਕੌਣ ਸੁਣੂਗਾ ਫਿਰ? ਸਾਨੂੰ ਇਹ ਨਾ ਕਹਿਣਗੇ ਵੀ ਤੂੰ ਕੱਲ੍ਹ ਦਾ ਛੋਕਰਾ ਉੱਠ ਕੇ ਤੇ ਇਦਾਂ ਡੇਰੇ ਨੂੰ ਭੰਡਣ ਡਿਆ ਪਿਆ ਵਾਂ, ਐਡਾ ਵੱਡਾ ਜਿਹਦਾ ਦਾੜਾ ਚਿੱਟਾ ਹੋ ਗਿਆ ਉਹ ਢਾਡੀ ਡੇਰੇ ਦੇ ਹੱਕ 'ਚ ਬੋਲ ਰਿਹਾ ਵਾ।
ਠੀਕ ਹੈ, ਤੁਸੀਂ ਡੇਰੇ ਦੇ ਵਿੱਚ ਜੰਮੇ, ਠੀਕ ਹੈ ਭਾਈ, ਤੁਸੀਂ ਡੇਰੇ ਦੇ ਵਿੱਚ ਪਲੇ, ਤੁਹਾਨੂੰ ਮੁਬਾਰਕ, ਪਰ ਡੇਰੇ ਨੂੰ ਪ੍ਰਮੋਟ ਇੱਕ ਢਾਡੀ ਸਿੰਘ ਕਰੇ, ਇਹ ਗੱਲ ਕਿਤੇ ਨਾ ਕਿਤੇ ਬਹੁਤ ਜ਼ਿਆਦੀ ਅੱਤ ਨਿੰਦਣਯੋਗ ਆ। ਬੜੀ ਵਾਰੀ ਮੈਂ ਉਹਨਾਂ ਦੇ ਹੱਕ 'ਚ ਬੋਲਿਆ ਵਾਂ, ਈਵਨ ਇੱਥੋਂ ਤੱਕ ਕਹਿੰਦਾ ਵਾਂ, ਇੱਕ ਦੋ ਕਾਲ ਰਿਕਾਰਡਿੰਗਾਂ ਵੀ ਮੇਰੀਆਂ ਜਿਹੜੀਆਂ ਇਹਨਾਂ ਨੇ ਮੁੱਦੇ ਚੁੱਕੇ, ਮੈਂ ਆਪ ਫੋਨ ਲਾਉਂਦਾ ਰਿਹਾ ਇਹਨਾਂ ਨੂੰ, ਕਾਲ ਰਿਕਾਰਡਿੰਗ ਕਰਕੇ ਮੈਂ ਆਪਣੇ ਪੇਜ ਤੇ ਪਾਉਂਦਾ ਰਿਹਾ ਵੀ ਇਹਨਾਂ ਨੂੰ ਸਪੋਰਟ ਕਰੋ, ਢਾਡੀ ਨੂੰ, ਭਾਈ ਮਾਨ ਸਿੰਘ ਅਕਾਲੀ ਨੂੰ ਸਪੋਰਟ ਕਰੋ। ਫੋਨ ਮੈਂ ਲਾ ਕੇ ਰਿਕਾਰਡਿੰਗਾਂ ਪਾਉਂਦਾ ਰਿਹਾ ਮੈਂ, ਅਜੇ ਵੀ ਮੌਜੂਦ ਆ। ਕੁੱਲੜ ਪੀਜੇ ਵਾਲਿਆਂ ਦਾ ਵਿਵਾਦ ਹੋਇਆ, ਅਜੇ ਵੀ ਉਹ ਵੀਡੀਓ ਜਿਹੜੀ ਮੈਂ ਕੁੱਲੜ ਪੀਜੇ ਵਾਲਿਆਂ ਦੇ ਵਿਰੋਧ ਭਾਈ ਮਾਨ ਸਿੰਘ ਦੇ ਹੱਕ 'ਚ ਪਾਈ ਸੀ, ਅਜੇ ਵੀ ਉਹ ਮੌਜੂਦ ਆ। ਪਰ ਸਵਾਲ ਇਹ ਪੈਦਾ ਹੁੰਦਾ ਵਾ ਯਾਰ, ਜਿੱਥੇ ਅਸੀਂ ਲੋਕਾਂ ਨੂੰ ਦੱਸਣਾ ਵਾ, ਲੋਕਾਂ ਨੂੰ ਅਸੀਂ ਇਹ ਦੱਸਣਾ ਵੀ ਭਾਈ ਜਾ ਕੇ ਨਾਈ ਅੱਗੇ ਨਾ ਬੈਠਿਓ, ਲੋਕਾਂ ਨੂੰ ਅਸੀਂ ਇਹ ਦੱਸਣਾ ਵੀ ਭਾਈ ਆਹ ਦਾੜ੍ਹਾ ਕਾਲਾ ਵਾ, ਜਿੱਦਣ ਦਾੜ੍ਹਾ ਚਿੱਟਾ ਹੋ ਗਿਆ ਤੁਹਾਡਾ ਸਤਿਕਾਰ ਵਧੂਗਾ। ਵਧੂਗਾ ਕਿਉਂ? ਵੀ ਭਾਈ ਸਿਆਣਾ ਬੰਦਾ, ਮੇਰੇ ਤੋਂ ਵੱਡੀ ਉਮਰ ਦਾ ਬੰਦਾ ਆ ਰਿਹਾ ਵਾ। ਅਸੀਂ ਤਾਂ ਇਹ ਕਹਿੰਦੇ ਹਾਂ ਸਗੋਂ ਸਟੇਜਾਂ ਤੇ ਵੀ ਬੰਦੇ ਦਾ ਚਿੱਟਾ ਦਾੜ੍ਹਾ ਹੋਵੇ, ਲੋਕੀ ਸਤਿਕਾਰ ਕਰਦੇ ਵੀ ਉਹ ਸਤਿਕਾਰਯੋਗ ਹੈ ਸਾਡਾ ਬੰਦਾ, ਸਾਡੇ ਦਾਦੇ ਸਮਾਨ ਆ, ਸਾਡੇ ਪਿਓ ਸਮਾਨ ਆ। ਤੇ ਪਰ 1 ਤਰੀਕ ਨੂੰ ਦਾੜ੍ਹਾ ਐ ਕਾਲਾ ਵਾ, ਲਿਸ਼ਕਾਂ ਮਾਰਦਾ ਵਾ, 3 ਤਰੀਕ ਨੂੰ ਚਿੱਟਾ ਹੋ ਗਿਆ, 4 ਤਰੀਕ ਨੂੰ ਫੇਰ ਕਾਲਾ ਹੋ ਗਿਆ, ਆਖੋ ਸਤਨਾਮ ਸ਼੍ਰੀ ਵਾਹਿਗੁਰੂ। 4 ਤਰੀਕ ਨੂੰ ਫੇਰ ਕਾਲਾ, 6 ਨੂੰ ਫੇਰ ਚਿੱਟਾ ਹੋ ਗਿਆ, 7 ਨੂੰ ਫੇਰ ਕਾਲਾ। ਯਾਰ ਹੱਦ ਹੁੰਦੀ, ਅਸੀਂ ਲੋਕਾਂ ਨੂੰ ਰੋਕਣਾ ਵਾ, ਅਸੀਂ ਆਪ ਨਹਿਰੋਂ ਲੈ ਕੇ ਫੜਿਆ ਤੇ ਦਾੜ੍ਹੀ ਨੂੰ ਮਾਰ ਲਿਆ। ਅਸੀਂ ਲੋਕਾਂ ਨੂੰ ਡੇਰਾਵਾਦ ਤੋਂ ਰੋਕਣਾ, ਯਾਰ ਹੱਦ ਹੋ ਗਈ। ਤੁਹਾਨੂੰ ਲਿਫਾਫਾ ਦੇ ਤਾ ਡੇਰੇਦਾਰਾਂ ਨੇ, ਤੁਹਾਨੂੰ ਲਿਫਾਫਾ ਦੇ ਤਾ ਤੇ ਤੁਸੀਂ ਡੇਰੇਦਾਰਾਂ ਦੇ ਹੱਕ 'ਚ ਭੁਗਤ ਗਏ। ਤੁਸੀਂ ਬਹੁਤ ਚੰਗੇ ਮੁੱਦੇ ਵੀ ਚੁੱਕੇ ਆ, ਵੀਡੀਓ ਪਹੁੰਚ ਜਾਣੀ ਉਹਨਾਂ ਤੱਕ। ਬਹੁਤ ਚੰਗੇ ਮੁੱਦੇ ਵੀ ਭਾਈ ਸਾਹਿਬ ਤੁਸੀਂ ਚੁੱਕੇ ਆ। ਜਿੱਥੇ ਸਾਡੇ ਨਿਹੰਗ ਬਾਣੇ ਦੇ ਵਿੱਚ ਹੀ ਕੁਝ ਲੋਕਾਂ ਨੇ ਕੜੇ ਦੇ ਨਾਲ ਆਂਡੇ ਤੋੜੇ ਤੇ ਇਹ ਕਿਹਾ ਵੀ ਕਿਰਤ ਕਰਦੇ ਅਸੀਂ ਤੇ ਆਪਣੀ। ਢਾਡੀ ਮਾਨ ਸਿੰਘ ਨੇ ਉਸ ਸਮੇਂ ਵੀ ਇਹ ਗੱਲ ਬੋਲੀ ਸੀ ਵੀ ਭਰਾਵੋ, ਕੱਲ੍ਹ ਨੂੰ ਸ਼ਰਾਬ ਦਾ ਠੇਕਾ ਖੋਲ੍ਹ ਕੇ ਇਹ ਗੱਲ ਨਾ ਕਹਿ ਦਿਓ ਵੀ ਅਸੀਂ ਤੇ ਇਹ ਵੀ ਕਿਰਤ ਕਰਦੇ ਹਾਂ। ਸ਼ਲਾਘਾਯੋਗ ਕਦਮ ਚੁੱਕਿਆ। ਈਵਨ ਜਿਹੜੇ ਲੋਕਾਂ ਨੇ ਭਾਈ ਮਾਨ ਸਿੰਘ ਅਕਾਲੀ ਨੂੰ, ਨਿਹੰਗ ਸਿੰਘ ਹੀ ਉਹ ਵੀ ਜਿਨ੍ਹਾਂ ਨੇ ਭਾਈ ਮਾਨ ਸਿੰਘ ਨੂੰ ਗਾਲਾਂ ਕੱਢੀਆਂ, ਉਹਨਾਂ ਦੇ ਵਿਰੋਧ ਜਿਹੜੇ ਭਾਈ ਮਾਨ ਸਿੰਘ ਅਕਾਲੀ ਨੂੰ ਗਾਲਾਂ ਕੱਢ ਰਹੇ ਸੀ, ਉਹ ਗਾਲਾਂ ਕੱਢਣ ਵਾਲਿਆਂ ਦੇ ਵਿਰੋਧ ਮੈਂ ਵੀ ਬੋਲ ਕੇ ਵੀਡੀਓ ਪਾਈ ਕਿ ਭਾਈ ਗਾਲ ਕੱਢਣੀ ਕਿਸੇ ਨੂੰ ਬਹੁਤ ਮਾੜੀ ਆ, ਪਰ ਸਵਾਲ ਇਹ ਪੈਦਾ ਹੁੰਦਾ ਵਾ ਜਿੱਥੇ ਆਪ ਹੀ ਇਹੋ ਜਿਹੇ ਕੰਮ ਕਰਨੇ, ਗਾਲਾਂ ਕੱਢਣੀਆਂ ਦੂਜਿਆਂ ਨੂੰ, ਉਹ ਕੱਲ੍ਹ ਪਰਸੋਂ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਆ, ਉਹਦੇ ਵਿੱਚ ਉਹ ਬੰਦੇ ਜਿਹੜੇ ਆ ਥੋੜ੍ਹਾ ਜਿਹਾ ਉਹ ਵੀ ਬੰਦੇ ਉਹੋ ਜਿਹੇ ਹੀ ਆ ਵੀ ਕਹਿ ਲਓ ਗੰਦ ਬਕਣ ਵਾਲੇ, ਗੰਦ ਪਾਉਣ ਵਾਲੇ ਬੰਦੇ ਹੀ ਆ। ਤੇ ਸਾਡਾ ਢਾਡੀ ਜਿਹੜਾ ਮਾਨ ਸਿੰਘ ਅਕਾਲੀ ਆ, ਇਹ ਉਹਦੇ ਵਿੱਚ ਕਾਨਫਰੰਸ ਦੇ ਐਡ ਆ। ਉਹ ਦੋ ਫੋਟੋਆਂ ਉੱਤੇ ਬੰਦੇ ਹੀ ਆ ਕਮੀਨੇ ਜੇ, ਤੇ ਥੱਲੇ ਇੱਕ ਢਾਡੀ ਮਾਨ ਸਿੰਘ ਦੀ, ਉਹ ਮਾਨ ਸਿੰਘ ਆ, ਤੇ ਇੱਕ ਸਾਈਡ ਤੇ ਇੱਕ ਜਨਾਨੀ ਬੀਬੀ ਆ। ਤੇ ਉਹਨਾਂ ਇਹ ਗੱਲ ਬੋਲੀ ਵੀ ਬਾਬਾ ਤੂੰ ਇਹ ਗੱਲ ਕਰਦਾ ਸ਼ੋਭਾ ਨਹੀਂ ਦਿੰਦਾ। ਤੇ ਬਾਬੇ ਨੇ ਗੱਲ ਕੀ ਬੋਲੀ? ਬਾਬੇ ਨੇ ਬੋਲੀ, ਇਹਨੇ ਰਬੜ ਪਾਈ ਕਿਹਾ, ਆਂਹਦਾ ਮੇਰੇ ਰਬੜ ਨਹੀਂ ਪਾਈ ਮਾਨ ਸਿੰਘ ਅਕਾਲੀ ਨੇ। ਸਵਾਲ ਇਹ ਪੈਦਾ ਹੁੰਦਾ ਯਾਰ, ਗੁਰੂ ਘਰ ਦਾ ਢਾਡੀ ਜੇ ਤੁਸੀਂ ਗੁਰੂ ਘਰ ਦੇ, ਆਹ ਸ਼ਬਦਾਵਲੀ ਤੁਹਾਨੂੰ ਸ਼ੋਭਾ ਦਿੰਦੀ ਯਾਰ? ਸਾਨੂੰ ਸ਼ਰਮ ਆ ਰਹੀ ਹੈ। ਖਾਂਦੇ ਤੁਸੀਂ ਯਾਰ ਗੁਰੂ ਦਾ ਜੇ, ਪ੍ਰਮੋਟ ਤੁਸੀਂ ਡੇਰੇ ਨੂੰ ਕਰਦੇ ਜੇ। ਨੈਂਸੀ ਗਰੇਵਾਲ ਨੂੰ ਮੈਂ ਕੋਈ ਬਹੁਤੀ ਉਹ ਨਹੀਂ ਸਮਝਦਾ ਵੀ ਉਹ ਕੋਈ ਪੰਥ ਦਾ ਨੁਮਾਇੰਦਾ ਨਹੀਂ ਆ ਨੈਂਸੀ ਗਰੇਵਾਲ, ਪਰ ਜਿੱਥੇ ਤੁਸੀਂ ਉਹਨੂੰ ਬੋਲਿਆ ਵੀ ਇੱਕ ਰਾਤ ਇਦਾਂ ਕੱਢ ਮੇਰੇ ਨਾਲ, ਇੱਕ ਰਾਤ ਆ, ਕੀ ਇਹ ਸਵਾਲ ਇਹ ਪੈਦਾ ਹੁੰਦਾ ਕਿ ਇਹ ਗੱਲਾਂ ਕਰਨ ਵਾਲੀਆਂ ਯਾਰ? ਤੁਸੀਂ ਆਪਣਾ ਸਪਸ਼ਟੀਕਰਨ ਦਿਓ। ਪਹਿਲੀ ਗੱਲ ਲੋੜ ਹੀ ਨਹੀਂ, ਇਗਨੋਰ ਕਰੋ ਉਹਨੂੰ। ਉਹ ਤਾਂ ਵੈਸੇ ਵੀ ਰੌਲਾ ਪਾਉਂਦੀ ਰਹਿੰਦੀ ਬਾਹਰ ਬੈਠੀ, ਉਹਦਾ ਇਹੋ ਕੰਮ ਆ, ਰੌਲਾ ਪਾ ਲਿਆ, ਨੱਚ ਲਿਆ, ਟੱਪ ਲਿਆ, ਵਿਊ ਲੈ ਲਏ, ਇਹੋ ਕੰਮ ਉਹਦਾ। ਪਰ ਤੁਸੀਂ ਗੱਲ ਇਹ ਕਰ ਸਕਦੇ ਹੋ, ਜੇਕਰ ਤੁਸੀਂ ਸਪਸ਼ਟੀਕਰਨ ਦੇਣਾ ਸੀ, ਤੁਸੀਂ ਗੱਲ ਇਹ ਕਰਦੇ ਕਿ ਬੀਬੀ ਅਸੀਂ ਗੁਰੂ ਘਰ ਦੇ ਢਾਡੀ ਹਾਂ, ਅਸੀਂ ਨਿੱਤ ਸਟੇਜਾਂ 'ਤੇ ਪ੍ਰਚਾਰ ਗੁਰੂ ਗ੍ਰੰਥ ਸਾਹਿਬ ਦਾ ਕਰਨਾ, ਨਿੱਤ ਅਸੀਂ ਸਿੱਖੀ ਦਾ ਪ੍ਰਚਾਰ ਕਰਨਾ, ਨਿੱਤ ਅਸੀਂ ਪਖੰਡਵਾਦ ਨੂੰ ਠੱਲ੍ਹ ਪਾਉਣੀ, ਤੇ ਇੱਦਾਂ ਨਹੀਂ ਹੋ ਸਕਦਾ ਸਾਡੇ ਕੋਲੋਂ ਮੁਸ਼ਕ ਆਵੇ। ਤੁਸੀਂ ਇਹ ਕਹਿ ਸਕਦੇ ਹੋ ਵੀ ਅਸੀਂ ਵਧੀਆ ਪਰਫਿਊਮ ਯੂਜ਼ ਕਰਦੇ ਹਾਂ, ਅਸੀਂ ਨਿੱਤ ਇਸ਼ਨਾਨ ਕਰਦੇ ਹਾਂ, ਬਾਣੀ ਪੜ੍ਹਦੇ ਹਾਂ, ਸਾਫ਼ ਸੁਥਰੇ ਲਿਬਾਸ, ਸਾਫ਼ ਸੁਥਰੇ ਵਸਤਰ ਪਾਉਂਦੇ ਹਾਂ। ਤੁਸੀਂ ਆਪਣਾ ਸਪਸ਼ਟੀਕਰਨ ਦੇ ਸਕਦੇ ਹੋ। ਪਹਿਲੀ ਗੱਲ ਤੁਹਾਨੂੰ ਲੋੜ ਹੀ ਨਹੀਂ ਪੈਂਦੀ, ਤੁਸੀਂ ਬੋਲਦੇ ਹੀ ਨਾ, ਇਗਨੋਰ ਕਰਦੇ, ਕਿਉਂਕਿ ਨੈਂਸੀ ਗਰੇਵਾਲ ਕੋਈ ਪੰਥ ਦਾ ਨੁਮਾਇੰਦਾ ਨਹੀਂ ਹੈ ਜਿਹਦੇ ਬਾਰੇ ਤੁਸੀਂ ਬੋਲ ਕੇ ਸਪਸ਼ਟੀਕਰਨ ਦਿੱਤਾ। ਅੱਜ ਨੈਂਸੀ ਗਰੇਵਾਲ ਵਰਗੀ ਮੇਰੇ ਤੇ ਬੋਲ ਦੇਵੇ ਤੇ ਮੈਂ ਕਹਿੰਦਾ ਮੇਰੀ ਬੇਵਕੂਫੀ ਜੇ ਮੈਂ ਨੈਂਸੀ ਗਰੇਵਾਲ ਨੂੰ ਜਵਾਬ ਦੇਵਾਂ। ਕੋਈ ਚੰਗਾ ਬੰਦਾ ਮੇਰੇ ਤੇ ਬੋਲੇ, ਕੋਈ ਜਿਹਦੇ ਆਪਣੇ ਬੰਦੇ ਦੇ ਕੋਲ ਰੈਪੂਟੇਸ਼ਨ ਹੋਵੇ, ਉਹ ਮੇਰੇ ਤੇ ਬੋਲੇ ਤੇ ਰਿਪਲਾਈ ਦਿੰਦਾ ਚੰਗਾ ਵੀ ਲੱਗਾ, ਬੋਲਦਾ ਚੰਗਾ ਵੀ ਲੱਗਾ। ਪਰ ਇੱਕ ਨੈਂਸੀ ਗਰੇਵਾਲ ਇਹ 'ਤੇ ਬੋਲੀ ਤੇ ਢਾਡੀ ਸਿੰਘ ਨੇ ਨੈਂਸੀ ਗਰੇਵਾਲ ਤੇ ਪਾਤੀਆਂ, ਨੈਂਸੀ ਨੇ ਢਾਡੀ ਤੇ ਪਾਤੀਆਂ, ਤੇ ਕੰਟਰੋਵਰਸੀ ਮਹੀਨਾ ਘੱਟੋ ਘੱਟ ਵੀ ਚੱਲੀ ਸੀ। ਚੱਲ ਇੱਕ ਪਾਤੀ ਠੀਕ ਆ, ਫਿਰ ਦੂਜੀ ਪਾਈ, ਤੀਜੀ, ਚੌਥੀ, ਉਧਰੋਂ ਵੀ ਨਾ ਹਟੇ, ਇੱਧਰੋਂ ਵੀ ਨਾ ਹਟਣ। ਤੇ ਗੱਲ ਕੋਈ ਕਿਸੇ ਦੀ ਗੱਲ ਦਾ ਮੂੰਹ ਸਿਰ ਨਹੀਂ, ਉਹ ਵੀ ਉਧਰੋਂ ਉਹ ਕੁਝ ਹੀ ਤੇ ਉਧਰੋਂ ਸਾਡਾ ਢਾਡੀ ਵੀ ਉਹ ਗੰਦ ਪਾ ਰਿਹਾ। ਤੋ ਖੈਰ ਮੈਂ ਗੱਲ ਕਹਿਣ ਤੋਂ ਜਿਹੜਾ ਮੇਰੇ ਭਾਵ ਗੰਦ ਤੇ ਗੰਦ ਹੀ ਆ। ਅਈਓ ਗੰਦ ਕੁੱਲੜ ਪੀਜੇ ਵਾਲੇ ਪਾਉਣ ਤਾਂ ਗੰਦ ਆ, ਅਈਓ ਗੰਦ ਭਾਈ ਮਾਨ ਸਿੰਘ ਪਾਉਣ ਤਾਂ ਗੰਦ ਆ। ਤੇ ਮੈਂ ਬੇਨਤੀ ਫੇਰ ਇਹ ਕਰਦਾ ਵਾਂ, ਜਿੱਥੇ ਭਾਈ ਮਾਨ ਸਿੰਘ ਅਕਾਲੀ ਨੇ ਚੰਗੇ ਮੁੱਦੇ ਚੁੱਕੇ, ਬੰਟੀ ਬਾਬੇ ਵਰਗੇ ਨੂੰ ਠੱਲ੍ਹ ਪਾਈ, ਕੁੱਲੜ ਪੀਜੇ ਨੂੰ ਠੱਲ੍ਹ ਪਾਈ, ਉੱਥੇ ਸਪੋਰਟ ਇਹਨਾਂ ਦੀ ਅਸੀਂ ਵੀ ਕੀਤੀ। ਪਰ ਜਿੱਥੇ ਇਹ ਹੁਣ ਗਲਤ ਆ, ਉੱਥੇ ਅਸੀਂ ਵੀ ਗਲਤ ਨੂੰ ਗਲਤ ਕਹਿ ਰਹੇ ਹਾਂ।
ਤੇ ਸਿੱਖਾਂ ਨੂੰ ਮੇਰੀ ਬੇਨਤੀ ਆ, ਅੱਜ ਮੈਂ ਕੋਈ ਗੱਲ ਕਰ ਰਿਹਾ ਵਾਂ, ਕੱਲ੍ਹ ਨੂੰ ਮੈਂ ਕੋਈ ਗੱਲ ਸਿਧਾਂਤ ਦੇ ਉਲਟ ਕਰ ਦੇਵਾਂ, ਸਿੱਖੋ ਮੇਰੇ ਮਗਰ ਲੱਗਣ ਦੀ ਵੀ ਲੋੜ ਨਹੀਂ ਗੀ। ਅੱਜ ਮੈਂ ਗੱਲ ਗੁਰੂ ਗ੍ਰੰਥ ਸਾਹਿਬ ਦੀ ਕਰ ਰਿਹਾ ਵਾਂ, ਸੱਚ ਬੋਲ ਰਿਹਾ, ਡੰਕੇ ਦੀ ਚੋਟ ਤੇ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰ ਰਿਹਾ ਮੈਂ। ਅੱਜ ਮੇਰੇ ਨਾਲ ਖੜੋ, ਕੱਲ੍ਹ ਨੂੰ ਮੈਂ ਵੀ ਕੋਈ ਗੱਲ ਗੁਰੂ ਗ੍ਰੰਥ ਸਾਹਿਬ ਦੇ ਵਿਰੋਧ ਕਰਾਂ, ਉਲਟ ਕਰਦਾ, ਕੱਲ੍ਹ ਨੂੰ ਮੇਰਾ ਖਹਿੜਾ ਵੀ ਛੱਡ ਦਿਓ। ਖਹਿੜਾ ਪੱਲਾ ਫੜਨਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪੜ੍ਹੋ। ਕੱਲ੍ਹ ਨੂੰ ਜੇ ਮੈਂ ਵੀ ਕੋਈ ਗੱਲ ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤ ਦੇ ਉਲਟ ਕਰਦਾ ਵਾਂ, ਕੱਲ੍ਹ ਨੂੰ ਮੈਂ ਵੀ RSS ਦੀ ਬੋਲੀ ਬੋਲਦਾ ਵਾਂ, ਕੱਲ੍ਹ ਨੂੰ ਮੈਂ ਵੀ ਡੇਰਾਵਾਦ ਨੂੰ ਪ੍ਰਮੋਟ ਕਰਦਾ ਵਾਂ, ਕੱਲ੍ਹ ਨੂੰ ਮੈਂ ਵੀ ਇੱਦਾਂ ਦੇ ਕੰਮ ਕਰਦਾ ਵਾਂ, ਤੇ ਮਗਰ ਮੇਰੇ ਲੱਗਣ ਦੀ ਵੀ ਲੋੜ ਨਹੀਂ ਗੀ। ਜਿੱਥੇ ਉਹਨਾਂ ਚੰਗੇ ਕੰਮ ਕੀਤੇ ਉਹਨਾਂ ਨੂੰ ਸਪੋਰਟ ਹੀ ਸਿਰ ਝੁਕਿਆ ਉਹਨਾਂ ਅਗਾੜੀ। ਜਿੱਥੇ ਮੈਂ ਅੱਜ ਚੰਗਾ ਬੋਲ ਰਿਹਾ, ਕੋਈ ਮੇਰੀ ਗੱਲ ਚੰਗੀ ਲੱਗਦੀ ਆ, ਧੰਨਵਾਦ। ਜੇ ਮੈਂ ਕੱਲ੍ਹ ਨੂੰ ਕੋਈ ਗਲਤ ਬੋਲਣ ਲੱਗ ਪਾਂ, RSS ਦੇ ਮੈਂ ਨਾਲ ਵਿਕ ਜਾਵਾਂ, ਕੱਲ੍ਹ ਨੂੰ ਮੈਂ ਵੀ ਆਪਣੀ ਜ਼ਮੀਰ ਕਿਤੇ ਮੈਂ ਵੀ ਵੇਚ ਪਵਾਂ, ਤੇ ਮੇਰੀ ਬੇਨਤੀ ਆ ਮਗਰ ਲੱਗਣ ਦੀ ਮੇਰੇ ਵੀ ਲੋੜ ਨਹੀਂ, ਮੈਨੂੰ ਵੀ ਛੱਡ ਦਿਓ, ਮੇਰਾ ਵੀ ਚੰਗੀ ਤਰ੍ਹਾਂ ਬਾਈਕਾਟ ਕਰ ਦਿਓ, ਮੇਰਾ ਵੀ ਪੱਤਾ ਕੱਟ ਦਿਓ। ਬਾਕੀ ਭਾਈ ਮਾਨ ਸਿੰਘ ਨੂੰ ਮੇਰੀ ਬੇਨਤੀ ਆ, ਮੁੱਦੇ ਚੁੱਕੋ। ਤੁਹਾਡਾ ਅਸੀਂ ਬਹੁਤ ਸਤਿਕਾਰ ਕਰਦੇ ਹਾਂ, ਪਹਿਲਾਂ ਵੀ ਕਰਦੇ, ਅੱਜ ਵੀ ਕਰਦੇ ਹਾਂ, ਸਾਡੇ ਤੋਂ ਵੱਡੇ ਜੇ। ਬਾਣੀ ਦੀ ਪੰਕਤੀ ਹੈ, ਬਾਣੀ ਦਾ ਵਾਕ ਆ, ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਹਉ ਸੰਮਲ ਥੱਕੀ ਜਿਉ ਕਦੇ ਨਾ ਬੋਲੇ ਕੌੜਾ। ਲਾਸਟ ਤੇ ਫਤਿਹ ਦੀ ਸਾਂਝ ਪਾਈਏ। ਇੱਕ ਗੱਲ ਫਿਰ ਮੈਂ ਲਾਸਟ ਤੇ ਕਹਿ ਦੇਣੀ ਚਾਹੁੰਦਾ ਵਾਂ ਵੀ ਜੇ ਕੋਈ ਗੱਲ ਕਰਨੀ ਹੈ, ਗੱਲ ਕਰੋ ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤ ਦੀ, ਗੱਲ ਕਰੋ ਪਖੰਡਵਾਦ ਨੂੰ ਖਦੇੜ ਕੇ ਬਾਹਰ ਕੱਢਣ ਦੀ, ਗੱਲ ਕਰੋ ਪੰਜਾਬ ਦੇ ਵਿੱਚੋਂ ਨਸ਼ਾ ਮੁਕਤ ਕਰਨ ਦੀ, ਗੱਲ ਕਰੋ ਆ ਜਿਹੜੇ ਲੋਕ ਸਾਡੇ ਵੀਰ ਨਾਈ ਅੱਗੇ ਬਹਿੰਦੇ ਆ, ਤੇ ਜੇ ਆਪਾਂ ਆਪ ਹੀ ਦਾੜ੍ਹੀ ਰੰਗਣ ਲੱਗ ਪਏ, ਇਹ ਗੱਲਾਂ ਸ਼ੋਭਾ ਨਹੀਂ ਦਿੰਦੀਆਂ। ਚਲੋ ਬਾਕੀ ਤੁਮਕੋ ਤੁਮਾਰਾ ਖੂਬ, ਹਮਕੋ ਹਮਾਰਾ ਖੂਬ, ਦਾੜ੍ਹੀ ਤੁਹਾਡੀ ਆਪਣੀ ਆ, ਰੰਗੋ ਨਾ ਰੰਗੋ, ਫਤਿਹ ਦੀ ਸਾਂਝ ਆਪਾਂ ਪਾਈਏ। ਸ਼ਬਦਾਵਲੀ ਸੁਧਾਰੋ ਆਪਣੀ। ਅੱਛਾ, ਇੱਕ ਬੇਨਤੀ ਸੱਚ ਹੋਰ, ਇਸੇ ਭਾਈ ਸਾਹਿਬ ਨੇ ਇਹ ਗੱਲ ਵੀ ਕੀਤੀ ਸੀ ਵੀ ਜਦੋਂ ਗੁਰੂ ਸਾਹਿਬ ਜੰਗ ਲੜੀ, ਜਦੋਂ ਗੁਰੂ ਸਾਹਿਬ ਨੇ, ਤੇ ਆਂਦੇ ਵੀ ਗੁਰੂ ਸਾਹਿਬ ਉਦੋਂ ਗਾਲਾਂ ਵੀ ਕੱਢਦੇ ਰਹੇ ਜੰਗ 'ਚ। ਇਹਨੇ ਪੌਡਕਾਸਟ ਕੀਤਾ ਸੀ। ਮੈਂ ਬੇਨਤੀ ਕਰਾਂ, ਕਦੀ ਹਿੰਦੂ ਨੇ ਗਾਲ ਕੱਢ ਕੇ ਇਹ ਗੱਲ ਕਹੀ ਆ ਵੀ ਗੁਰੂ ਸਾਹਿਬ ਰਾਮ ਜੀ ਕੱਢਦੇ ਰਹੇ? ਕਿ ਮੁਸਲਮਾਨ ਨੇ ਗਾਲ ਕੱਢ ਕੇ ਕਹੀ ਵੀ ਹਜ਼ਰਤ ਸਾਹਿਬ ਕੱਢਦੇ ਰਹੇ? ਕਿਸੇ ਈਸਾਈ ਨੇ ਗਾਲ ਕੱਢ ਕੇ ਕਹੀ ਵੀ ਯਿਸੂ ਮਸੀਹ ਗਾਲ ਕੱਢਦੇ ਰਹੇ? ਯਾਰ ਸਾਡਾ ਇਤਿਹਾਸ ਐਡਾ ਵੱਡਾ ਵਾ, ਗਾਲਾਂ ਤੁਸੀਂ ਕੱਢਦੇ ਹੋ, ਤੁਸੀਂ ਆਪਣੇ ਆਪ ਨੂੰ ਸੱਚਾ ਸਾਬਤ ਕਰਨ ਦੇ ਮਾਰੇ ਗੁਰੂਆਂ ਨੂੰ ਵੀ ਉਸੇ ਕੈਟਾਗਰੀ 'ਚ ਲਾਤਾ ਵੀ ਗੁਰੂ ਸਾਹਿਬ ਵੀ ਗਾਲਾਂ ਕੱਢਦੇ ਰਹੇ, ਵੀ ਗੁਰੂ ਸਾਹਿਬ ਵੀ ਸਾਡੇ ਵਰਗੇ ਗਿਰੇ ਕਿਰਦਾਰ ਦੇ ਹੋਣਗੇ, ਵੀ ਉਹ ਵੀ ਗੰਦ ਬਕਦੇ ਰਹੇ। ਫਤਿਹ ਦੀ ਸਾਂਝ ਪਾਈਏ ਹੁਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।